ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਅੱਜ ਸਾਡੇ ਨਾਲ ਮੌਜੂਦ ਨੇ ਪ੍ਰਗਟ ਸਿੰਘ ਜੀ, ਆਓ ਇਹਨਾਂ ਨਾਲ ਗੱਲਬਾਤ ਕਰੀਏ। ਸਰ, ਕੀ ਮੁੱਦੇ ਰਹੇ ਅੱਜ ਪ੍ਰੈਸ ਕਾਨਫਰੰਸ ਕਰਨ ਦੇ?
ਨਹੀਂ, ਮੇਰਾ ਤਾਂ ਦੇਸ਼ ਦਾ ਨਜ਼ਰੀਆ ਹੈਗਾ ਵੀ ਦੇਸ਼ ਦੀ ਪੋਲਿਟਿਕਸ ਕਿੱਧਰ ਨੂੰ ਜਾ ਰਹੀ ਆ, ਬੀਜੇਪੀ ਨੇ ਪਿਛਲੇ ਦਸਾਂ ਸਾਲਾਂ 'ਚ ਕੀਤਾ ਕੀ ਆ, ਪੰਜਾਬ ਦੇ ਉਹਦੇ ਉੱਤੇ ਕੀ ਅਸਰ ਹੋਣੇ ਆ ਤੇ ਹੁਣ ਸਾਨੂੰ ਕੀ ਕਰਨਾ ਚਾਹੀਦਾ ਤਾਂ ਕਿ ਦੇਸ਼ ਦੀ ਰਾਜਨੀਤੀ ਤੇ ਪੰਜਾਬ ਦੀ ਰਾਜਨੀਤੀ ਕਿਤੇ ਨਾ ਕਿਤੇ ਕੰਬਾਈਨਡ ਹੋ ਕੇ ਠੀਕ ਪਾਸੇ ਨੂੰ ਜਿਹੜਾ ਉਹ ਤੁਰ ਸਕੇ।
ਸਰ, ਤੁਸੀਂ ਬੀਜੇਪੀ ਤੇ ਗੰਭੀਰ ਆਰੋਪ ਲਗਾਏ ਹੈ ਕਿ ਉਹਨਾਂ ਨੇ ਦੋ ਸੌ ਪੰਜ ਕਰੋੜ ਦਾ ਜਿਹੜਾ ਹੈ ਉਹ ਕਰਜ਼ਾ ਚੜ੍ਹਾਤਾ, ਉਹਦੇ ਵਾਸਤੇ ਤੁਸੀਂ ਕੀ ਕਹਿਣਾ?
ਨਹੀਂ, ਉਹ ਤਾਂ ਫੈਕਚੁਅਲ ਹੈਗੀ ਆ। ਉਹ ਤਾਂ ਉਹਨਾਂ ਦੀ ਵੈਬਸਾਈਟ ਤੇ, ਗਵਰਨਮੈਂਟ ਦੀ ਕਿਸੇ ਵੈਬਸਾਈਟ ਤੋਂ ਤੁਸੀਂ ਦੇਖ ਲਓ ਵੀ ਪਿਛਲੇ ਸਤਾਹਠ ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਉੱਤੇ ਕਰਜ਼ਾ ਕਿੰਨਾ ਸੀਗਾ ਤੇ ਹੁਣ ਪਿਛਲੇ ਦਸਾਂ ਸਾਲਾਂ 'ਚ ਵੱਧ ਕੇ ਹੋ ਕਿੰਨਾ ਗਿਆ। ਗੱਲ ਤਾਂ ਇੰਨੀ ਹੈਗੀ ਆ, ਇਹ ਤਾਂ ਫੈਕਚੁਅਲ ਗੱਲ ਹੈ। ਤੇਈ ਪੀਐਸਯੂ ਬੰਦ ਕੀਤੇ ਆ। ਤੁਹਾਨੂੰ ਲੱਗਦਾ ਵੀ ਉਹਨੇ ਦੋ ਕਰੋੜ ਨੌਕਰੀਆਂ ਦੇਤੀਆਂ ਸਾਲ ਦੀਆਂ? ਤੁਹਾਨੂੰ ਲੱਗਦਾ ਕਿਤੇ ਪੰਦਰਾਂ ਪੰਦਰਾਂ ਲੱਖ ਰੁਪਈਆ ਕਿਸੇ ਦੇ ਉਹਦੇ ਖਾਤੇ ਦੇ ਵਿੱਚ ਆ ਗਿਆ? ਸੋ ਇਸ ਕਰਕੇ ਇਹ ਸਾਰੀ ਫੈਕਚੁਅਲ ਗੱਲ ਹੈਗੀ ਆ ਜਿਹੜੀ ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਪੰਜਾਬ ਦੇ ਲੋਕਾਂ ਨੂੰ ਕਿਸ ਤਰ੍ਹਾਂ ਅੱਗੇ ਵਧਣਾ ਚਾਹੀਦਾ। ਨਾਨ ਵਾਇਲੈਂਟ ਹੋ ਕੇ ਵੋਟ ਜ਼ਰੂਰ ਪਾਓ ਤਾਂ ਕਿ ਜਦੋਂ ਰਿਜ਼ਲਟ ਆਈ ਉਹ ਮੈਟਰ ਕਰਦਾ, ਨਾ ਕਿ ਆਪਾਂ ਇੱਕ ਮਹੀਨਾ ਕਿਤੇ ਇੱਕ ਦੂਸਰੇ ਨਾਲ ਖਹਿਬੜਬਾਜੀ 'ਚ ਲੜਦੇ ਝਗੜੇ ਨਿਕਲ ਜਾਈਏ ਤੇ ਅਸੀਂ ਫਿਰ ਵੋਟ ਕਿਸੇ ਇਹੋ ਜਿਹੇ ਬੰਦੇ ਨੂੰ ਪਾ ਦਈਏ ਜਿਹਦਾ ਖਮਿਆਜਾ ਸਾਨੂੰ ਪੰਜ ਸਾਲ ਦੁਬਾਰਾ ਭੁਗਤਣਾ ਪਵੇ।
ਸਰ, ਦੋ ਵਾਰੀ ਗੋਲ ਦਲਬੀਰ ਗੋਲਡੀ ਨੂੰ ਮਨਾਇਆ ਗਿਆ, ਪਰ ਫਿਰ ਵੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਗਏ।
ਦੇਖੋ, ਚਲੇ ਗਏ, ਉਹ ਤਾਂ ਉਹਦਾ ਨਜ਼ਰੀਆ ਹੈਗਾ, ਉਹਦਾ ਆਨਸਰ ਤਾਂ ਸਾਡੀ ਜਾਂ ਲੀਡਰਸ਼ਿਪ ਦੇ ਸਕਦੀ ਆ ਜਾਂ ਦਲਬੀਰ ਗੋਲਡੀ ਦੇ ਸਕਦਾ ਇਹਦੇ ਤੇ। ਵੈਸੇ ਉਹ ਚੰਗਾ ਮੁੰਡਾ ਆ, ਮੈਨੂੰ ਐਗਜ਼ੈਕਟਲੀ ਨਹੀਂ ਪਤਾ ਵੀ ਉਹ ਕੀ ਹੋਇਆ ਕਿਉਂਕਿ ਮੈਂ ਤਾਂ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਸੀਗਾ। ਸੋ ਮੈਨੂੰ ਲੱਗਦਾ ਲੀਡਰਸ਼ਿਪ ਨੂੰ ਕਿਤੇ ਨਾ ਕਿਤੇ ਮਨਾਉਣ ਦੀ ਜ਼ਰੂਰਤ ਹੈਗੀ।
ਉਹ ਤਾਂ ਇੱਦਾਂ ਕਹਿੰਦੇ ਕਹਿੰਦੇ ਮੈਨੂੰ ਪਾਰਟੀ ਨੇ ਕੱਢਿਆ।
ਇਹ ਤਾਂ ਹੁਣ ਦੇਖੋ ਦਲਬੀਰ ਗੋਲਡੀ ਕਹਿ ਸਕਦਾ ਜਾਂ ਸਾਡੇ ਪ੍ਰਧਾਨ ਸਾਹਿਬ ਕਹਿ ਸਕਦੇ ਆ ਮੈਨੂੰ ਲੱਗਦਾ, ਜਾਂ ਸਾਡੇ ਐਲਓਪੀ ਸਾਹਿਬ ਕਹਿ ਸਕਦੇ ਆ। ਮੈਨੂੰ ਇਹਦੇ ਤੋਂ ਇਲਾਵਾ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਕੋਈ ਇਹੋ ਜਿਹੀ, ਮੈਂ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਹੈਗਾ ਜਿਹੜਾ ਉਹਨਾਂ ਬਾਰੇ ਕਮੈਂਟ ਕਰ ਸਕਾਂ।
ਠੀਕ ਹੈ ਸਰ, ਠੀਕ। ਇਹ ਸਾਡੇ ਨਾਲ ਸੀਗੇ ਪ੍ਰਗਟ ਸਿੰਘ ਜੀ, ਜਿਹੜੇ ਕਹਿੰਦੇ ਨਜ਼ਰ ਆਏ ਕਿ ਅ, ਦਲਬੀਰ ਗੋਲਡੀ ਜਿਹੜਾ ਹੈ ਉਹ ਆਮ ਆਮੀ ਆਮ ਆਦਮੀ ਪਾਰਟੀ ਆਪਣੀ ਇੱਛਾ ਸੇ ਗਏ ਨੇ ਔਰ ਇਹ ਪਾਰਟੀ ਜਵਾਬ ਦੇ ਸਕਦੀ ਹੈ, ਇਹਦੇ ਵਾਸਤੇ ਮੈਂ ਕੁਝ ਨਹੀਂ ਕਹਿ ਸਕਦਾ। ਤੁਸੀਂ ਇੱਦਾਂ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.